ਦਲਜੀਤ ਸਿੰਘ ਜੀ, ਯੂਕੇ ਵੱਲੋਂ ਆਪਣੀਆਂ ਇਮੀਗ੍ਰੇਸ਼ਨ ਪਾਲਿਸੀਆਂ ਨੂੰ ਕਾਫੀ ਜ਼ਿਆਦਾ ਸਖਤ ਕੀਤਾ ਹੈ। ਯੂਕੇ ਦੀਆਂ ਸਖਤ ਹੋਈਆਂ ਇਹਨਾਂ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਪ੍ਰਭਾਵ ਪੈਣਗੇ ਪੰਜਾਬੀਆਂ ਨੂੰ ਲੈ ਕੇ ਜੋ ਉੱਥੇ ਰਹਿ ਰਹੇ ਨੇ ਜਾਂ ਨਵੇਂ ਆਉਣ ਵਾਲੇ ਨੇ? ਜੇ ਆਪਾਂ ਗੱਲ ਕਰੀਏ ਤਾਂ ਸਮੁੱਚੇ ਤੌਰ ਉੱਤੇ ਇਮੀਗ੍ਰੇਸ਼ਨ ਜੋ ਸਖਤ ਪਾਲਿਸੀ ਯੂਕੇ ਵੱਲੋਂ ਬਣਾਉਣ ਦੇ ਪਿੱਛੇ ਕਾਰਨ ਵੀ ਕੀ ਸੀਗੇ ਜੋ ਉਹਨਾਂ ਨੂੰ ਵੀ ਸਖਤ ਪਾਲਿਸੀ ਬਣਾਉਣੀ ਪਈ ਆ ਹੁਣ? ਜੀ।
ਜੀ ਬਿਲਕੁਲ ਬਿਲਕੁਲ, ਤੁਸੀਂ ਠੀਕ ਸੁਣਿਆ ਹੈ। ਖਬਰ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੰਗਲੈਂਡ ਨੇ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ। ਜਦੋਂ ਤੋਂ ਲੇਬਰ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਇਹਨਾਂ ਦਾ ਮੇਨ ਮਕਸਦ ਇਹ ਕਹਿ ਕੇ ਚੱਲੀਏ ਕਿ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨਾ ਹੈ, ਬਾਰਡਰਾਂ ਨੂੰ ਸੇਫ ਕਰਨਾ। ਇਹਨਾਂ ਵੱਲੋਂ ਜਿਹੜੀ ਗੱਲ ਬਾਰ-ਬਾਰ ਦੁਹਰਾਈ ਜਾਂਦੀ ਹੈ, ਕਿਉਂਕਿ ਵਿਰੋਧੀ ਧਿਰ ਦੇ ਵਿੱਚ ਇੱਕ ਪਾਰਟੀ ਹੈ ਰਿਫਾਰਮ। ਰਿਫਾਰਮ ਯੂਕੇ ਇਮੀਗ੍ਰੇਸ਼ਨ ਦੇ ਖਿਲਾਫ ਹੈ, ਬਹੁਤ ਖਿਲਾਫ ਹੈ। ਉਹ ਕਹਿੰਦੇ ਆ ਕਿ ਤਰੀਕੇ ਦੇ ਨਾਲ ਬੰਦੇ ਆਉਣੇ ਚਾਹੀਦੇ ਆ, ਲਿਮਟਿਡ ਬੰਦੇ ਆਉਣੇ ਚਾਹੀਦੇ ਆ। ਤੇ ਉਹ ਜਿਹੜਾ ਵਿਰੋਧੀ ਧਿਰ ਹੈਗਾ, ਉਹ ਜਦੋਂ ਇਮੀਗ੍ਰੇਸ਼ਨ ਦੇ ਖਿਲਾਫ ਏਡੇ ਵੱਡੇ ਪੱਧਰ ਦੇ ਉੱਤੇ ਆਵਾਜ਼ ਚੁੱਕਦਾ, ਤਾਂ ਫਿਰ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੁੰਦੀ ਹੈ ਉਹਨਾਂ ਨੂੰ ਵੀ ਕੁਛ ਨਾ ਕੁਛ ਕਰਨਾ ਪੈਂਦਾ। ਤੋਂ ਬਾਕੀ ਗੱਲ ਦੂਜੀ ਇਹ ਵੀ ਹੈਗੀ ਹੈ ਕਿ ਬੜੇ ਵੱਡੇ ਪ੍ਰੋਟੈਸਟ ਇੱਥੋਂ ਦੇ ਲੋਕਾਂ ਵੱਲੋਂ, ਬ੍ਰਿਟਿਸ਼ ਲੋਕਾਂ ਵੱਲੋਂ ਲੰਡਨ ਦੀਆਂ ਸੜਕਾਂ ਦੇ ਉੱਤੇ ਕੀਤੇ ਗਏ ਕਿ ਇਮੀਗ੍ਰੇਸ਼ਨ ਨੂੰ ਕੰਟਰੋਲ ਕਰੋ, ਸਾਡੇ ਤਾਂ ਸ਼ਹਿਰ ਹੀ ਜਿਹੜੇ ਨੇ ਤਕਰੀਬਨ ਉਹ ਬਾਹਰੋਂ ਆਏ ਲੋਕ ਲੈ ਗਏ ਆ। ਕਿਉਂਕਿ ਬਹੁਤ ਵੱਡੇ ਵੱਡੇ ਸ਼ਹਿਰ ਜਿਵੇਂ ਲੰਡਨ ਦੀ ਗੱਲ ਕਰ ਲਈਏ, ਬਰਮਿੰਘਮ, ਮਾਨਚੈਸਟਰ, ਇੱਥੇ ਬਾਹਰਲਿਆਂ ਲੋਕਾਂ ਦੀ ਜਿਹੜੀ ਪਾਪੂਲੇਸ਼ਨ ਜ਼ਿਆਦਾ ਹੈ ਤੇ ਬ੍ਰਿਟਿਸ਼ ਲੋਕ ਘਟ ਗਏ ਨੇ। ਸੋ ਇਸ ਨੂੰ ਲੈ ਕੇ ਚਿੰਤਾ ਦੇ ਵਿੱਚ ਉਹ ਵੀ ਰਹਿੰਦੇ ਆ। ਸੋ ਚੇਂਜਸ ਜਿਹੜੀਆਂ ਆਈਆਂ ਜੀ, ਉਹ ILR ਨੂੰ ਲੈ ਕੇ ਆ, ਇੰਡੈਫੀਨਿਟ ਲੀਵ ਟੂ ਰਿਮੇਨ, ਜਿਹਨੂੰ ਪਰਮਾਨੈਂਟ ਰੈਜ਼ੀਡੈਂਸੀ ਕਿਹਾ ਜਾਂਦਾ ਹੈ। ਵੈਸੇ ਤਾਂ ਹੁਣ ਤੱਕ ਇੰਗਲੈਂਡ ਜਿਹੜੀ ਪਰਮਾਨੈਂਟ ਰੈਜ਼ੀਡੈਂਸੀ ਹੈ ਉਹ 5 ਸਾਲ ਬਾਅਦ ਦਿੰਦਾ ਆਇਆ, ਯਾਨੀ ਕਿ ਤੁਸੀਂ ਲੀਗਲੀ 5 ਸਾਲ ਯੂਕੇ ਦੇ ਵਿੱਚ ਰਹੋ ਤਾਂ 6ਵੇਂ ਸਾਲ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਆਪਣੀ, ਜਿੱਦਣ ਤੁਹਾਨੂੰ 5 ਸਾਲ ਪੂਰੇ ਹੁੰਦੇ ਆ ਤੁਸੀਂ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਸਿਟੀਜ਼ਨ ਦਾ ਕੀ ਰੂਲ ਹੁੰਦਾ ਸੀ ਵੀ ਜਿਸ ਦਿਨ ਤੁਹਾਨੂੰ ਇੰਡੈਫੀਨਿਟ ਲੀਵ ਲਿਆਂ ਨੂੰ 1 ਸਾਲ ਹੋ ਜਾਂਦਾ, ਯਾਨੀ ਕਿ ਪੂਰੇ 6 ਸਾਲ ਹੋ ਜਾਂਦੇ ਨੇ ਲੀਗਲੀ ਰਹਿੰਦਿਆਂ ਨੂੰ, ਤਾਂ ਤੁਸੀਂ ਆਪਣੀ ਸਿਟੀਜ਼ਨਸ਼ਿਪ ਜਿਹੜੀ ਹੈ, ਬ੍ਰਿਟਿਸ਼ ਸਿਟੀਜ਼ਨਸ਼ਿਪ, ਉਹ ਅਪਲਾਈ ਕਰ ਸਕਦੇ ਸੀ। ਸੋ ਹੁਣ ਵਾਈਟ ਪੇਪਰ ਲਿਆਂਦਾ ਗਿਆ ਜੀ, ਜਿਹਦੇ ਵਿੱਚ ਇਹ ਪ੍ਰਪੋਜ਼ਲ ਰੱਖਿਆ ਗਿਆ ਕਿ ILR ਜਿਹੜੀ ਆ ਉਹ 5 ਤੋਂ ਵਧਾ ਕੇ 10 ਸਾਲ ਦਾ ਟਾਈਮਿੰਗ ਕਰ ਦਿੱਤੀ ਜਾਵੇ, ਯਾਨੀ ਕਿ 10 ਸਾਲਾਂ ਬਾਅਦ ਤੁਸੀਂ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰੋਗੇ ਤੇ 11ਵੇਂ 12ਵੇਂ ਸਾਲ ਜਾ ਕੇ ਤੁਹਾਨੂੰ ਫਿਰ ਸਿਟੀਜ਼ਨਸ਼ਿਪ ਮਿਲਿਆ ਕਰੇਗੀ, ਜਿਹੜੀ 6ਵੇਂ ਸਾਲ ਮਿਲ ਜਾਂਦੀ ਹੁੰਦੀ ਸੀ। ਸੋ ਇਹ ਹੋ ਗਿਆ। ਦੂਸਰਾ ਵੱਡਾ ਚੇਂਜ ਆਇਆ ਜੀ PSW, post study visa, ਇੱਕ ਜਿਹੜਾ ਹੈਗਾ ਆਪਣੇ ਕਾਨੂੰਨ, ਉਹ ਇਹ ਕਹਿੰਦਾ ਵੀ ਜਿਹੜੇ ਸਟੱਡੀ ਕਰਨ ਗ੍ਰੈਜੂਏਟ ਵੀਜ਼ਾ ਦੇ ਉੱਤੇ ਆ ਰਹੇ ਨੇ ਲੋਕ, ਉਹ ਸਟੱਡੀ ਖਤਮ ਹੋਣ ਤੋਂ ਬਾਅਦ 2 ਸਾਲ ਇੱਥੇ ਵਰਕ ਪਰਮਿਟ ਤੇ ਕੰਮ ਕਰ ਸਕਦੇ ਆ। ਉਹਨਾਂ ਨੂੰ 2 ਸਾਲ ਦਾ ਐਡੀਸ਼ਨਲ ਵੀਜ਼ਾ ਦਿੱਤਾ ਜਾਂਦਾ ਸੀ ਫੁੱਲ ਟਾਈਮ ਕੰਮ ਕਰਨ ਵਾਸਤੇ, ਯਾਨੀ ਕਿ ਤੁਸੀਂ ਆਪਣੀ ਸਟੱਡੀ ਕੰਪਲੀਟ ਕੀਤੀ ਹੈ ਤੇ ਤੁਸੀਂ ਵਿਦਇਨ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਜਿਹੜਾ PSW ਹੈਗਾ ਉਹ ਅਪਲਾਈ ਕਰ ਦੇਣਾ। ਉਹਨਾਂ ਦੀਆਂ ਫੀਸਸ ਜਿਹੜੀਆਂ ਹੈਗੀਆਂ ਇਮੀਗ੍ਰੇਸ਼ਨ ਦੀਆਂ ਜਾਂ ਮੈਡੀਕਲ ਵਿਭਾਗ ਦੀਆਂ। ਸੋ ਉਹ ਉਸ ਤੋਂ ਬਾਅਦ ਤੁਹਾਨੂੰ 2 ਸਾਲ ਜਿਹੜੇ ਐਡੀਸ਼ਨਲ ਮਿਲ ਜਾਂਦੇ ਆ ਕਿ ਤੁਸੀਂ ਯੂਕੇ ਦੀ ਧਰਤੀ ਤੇ ਰਹਿ ਕੇ ਤੇ ਆਪਣਾ ਕੰਮ ਕਾਰ ਕਰ ਸਕਦੇ ਹੋ, ਆਪਣੇ ਪੈਰਾਂ ਤੇ ਆ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਕੋਲ ਇਹ ਵੀ ਹੁੰਦਾ ਸੀ ਵੀ ਤੁਸੀਂ ਉਹਨਾਂ 2 ਸਾਲਾਂ ਦੇ ਵਿੱਚ ਕਿਤੋਂ ਸਪਾਂਸਰਸ਼ਿਪ ਲੱਭ ਲੈਂਦੇ ਹੋ, ਕੋਈ ਕੰਪਨੀ 'ਚ ਤੁਹਾਨੂੰ ਕੰਮ ਦੇ ਦਿੰਦੀ ਹੈ, ਕੰਟਰੈਕਟ ਦੇ ਦਿੰਦੀ ਹੈ, ਤਾਂ ਤੁਸੀਂ ਹੌਲੀ ਹੌਲੀ ਪੱਕੇ ਹੋਣ ਦੇ ਰਾਹ ਦੇ ਉੱਤੇ ਵੀ ਪੈ ਜਾਂਦੇ ਹੋ। ਸੋ ਹੁਣ ਉਹ 2 ਸਾਲ ਤੋਂ ਘਟਾ ਕੇ 18 ਮਹੀਨੇ ਕਰ ਦਿੱਤੇ ਗਏ, ਯਾਨੀ ਕਿ 24 ਮਹੀਨਿਆਂ ਤੋਂ 18 ਮਹੀਨੇ ਜਿਹੜੇ ਹੈ ਉਹ ਕਰ ਦਿੱਤੇ ਗਏ। ਤੀਸਰਾ ਵੱਡਾ ਚੇਂਜਸ ਆਇਆ ਜੀ, ਇੰਗਲਿਸ਼ ਦਾ ਟੈਸਟ ਜਿਹੜਾ ਕੰਪਲਸਰੀ ਕਰ ਦਿੱਤਾ, ਭਾਵੇਂ ਡਿਪੈਂਡੈਂਟ ਆਵੇ ਭਾਵੇਂ ਕੋਈ ਵੀ ਆਵੇ, ਤਾਂ ਉਹਨੂੰ ਉਹ ਕਰਕੇ ਆਉਣਾ ਪਊਗਾ। ਅਗਲੀ ਗੱਲ ਜਿਹੜੀ ਕੀਤੀ ਹੈ, ਇਹ ਤਕਰੀਬਨ ਮੈਂ 15 ਦਿਨ ਪਹਿਲਾਂ ਦੀ ਗੱਲ ਕਰਦਾ, ਜਿਹੜੀ ਇੱਕ ਹੋਰ ਨਿਊਜ਼ ਇਮੀਗ੍ਰੇਸ਼ਨ ਦੀ ਆਈ ਸੀ, ਉਹ ਇਹ ਸੀ ਕਿ ਪਾਕਿਸਤਾਨ ਅਤੇ ਇਹਨਾਂ ਦੇ ਨਾਲ ਦੇ ਲੱਗਦੇ ਇੱਕ ਦੋ ਹੋਰ ਮੁਲਕ ਜਿਵੇਂ ਸ਼੍ਰੀਲੰਕਾ ਹੋ ਗਿਆ, ਸੋ ਇਹਨਾਂ ਦੇ ਸਟੂਡੈਂਟ ਵੀਜ਼ੇ ਨੇ ਲਗਭਗ ਉਹਨੂੰ ਬਹੁਤ ਘਟਾ ਦਿੱਤਾ ਗਿਆ, ਜਾਂ ਇਹ ਕਹੀਏ ਵੀ ਬੰਦ ਹੀ ਕਰ ਦਿੱਤਾ ਗਿਆ ਕਿ ਉੱਥੋਂ ਆਪਾਂ ਸਟੂਡੈਂਟ ਜਿਹੜੇ ਆ ਜਾਂ ਹੋਰ ਕਿਸੇ ਵੀ ਵੀਜ਼ੇ ਦੇ ਉੱਤੇ ਬੰਦੇ ਜਿਹੜੇ ਹੈਗੇ ਉਹ ਨਹੀਂ ਲੈਣੇ। ਉਹਨਾਂ ਦਾ ਕਾਰਨ ਉਹਨਾਂ ਨੇ ਇਹ ਦੱਸਿਆ ਵੀ ਜਿੰਨੇ ਵੀ ਪਾਕਿਸਤਾਨ ਤੋਂ ਸਟੂਡੈਂਟ ਆਉਂਦੇ ਆ, ਉਹ ਸਟੱਡੀ ਕਰਦੇ ਆ ਜਾਂ ਫਿਰ ਸਟੱਡੀ ਕਰਨ ਤੋਂ ਬਾਅਦ ਅਜ਼ਾਈਲਮ ਅਪਲਾਈ ਕਰ ਦਿੰਦੇ ਆ, ਮਤਲਬ ਕਿ ਸਾਰੇ ਹੀ ਅਜ਼ਾਈਲਮ ਅਪਲਾਈ ਕਰ ਦਿੰਦੇ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਸਟੂਡੈਂਟ ਉਹ ਲੈਣੇ ਹੀ ਨਹੀਂ ਉਹਨਾਂ ਮੁਲਕਾਂ ਤੋਂ ਜਿਹੜੇ ਸਟੱਡੀ ਖਤਮ ਕਰਕੇ ਤੇ ਆ ਕੇ ਇੱਥੇ ਅਜ਼ਾਈਲਮ ਅਪਲਾਈ ਕਰ ਦਿੰਦੇ ਆ, ਤੇ ਫਿਰ ਸਾਡੇ ਉੱਤੇ ਭਾਰ ਪੈਂਦਾ। ਕਿਉਂਕਿ ਅਜ਼ਾਈਲਮ ਸੀਕਰਸ ਨੂੰ ਲੈ ਕੇ ਨਾ ਇੰਗਲੈਂਡ ਦੇ ਵਿੱਚ ਇੱਕ ਬੜੀ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਹੈ ਕਿ ਜਿਹੜੇ ਅਜ਼ਾਈਲਮ ਸੀਕਰ ਹੁੰਦੇ ਆ ਉਹਨਾਂ ਨੂੰ 5 ਸਟਾਰ ਸੁਵਿਧਾਵਾਂ ਜਿਹੜੀਆਂ ਨੇ, ਫੈਸਿਲਿਟੀਜ਼ ਮੁਹੱਈਆ ਕਰਵਾਈਆਂ ਜਾਂਦੀਆਂ ਸਰਕਾਰ ਵੱਲੋਂ, ਜਿਵੇਂ ਕਿ ਉਹਨਾਂ ਨੂੰ ਹੋਟਲ ਦਿੱਤੇ ਜਾਂਦੇ ਆ ਰਹਿਣ ਨੂੰ, ਉਹਨਾਂ ਦੀਆਂ ਬੈੱਡ ਸ਼ੀਟਾਂ ਚੇਂਜ ਹੁੰਦੀਆਂ ਸਵੇਰੇ ਸ਼ਾਮ, ਉਹਨਾਂ ਨੂੰ ਖਾਣ ਪੀਣ ਲਈ ਵਧੀਆ ਦਿੱਤਾ ਜਾਂਦਾ ਹੈ, ਫੋਨ ਕਾਰਡ ਦਿੱਤਾ ਜਾਂਦਾ, ਰੀਚਾਰਜ ਉਹਨਾਂ ਦੇ ਹੁੰਦੇ ਨੇ, ਸੋ ਇੰਟਰਨੈਟ ਸਾਰਾ ਕੁਝ ਉਹਨਾਂ ਨੂੰ ਦਿੱਤਾ ਜਾ ਰਿਹਾ, ਮਤਲਬ ਕਿ ਫਿਰ ਮੰਥਲੀ ਭੱਤਾ ਵੀ ਦਿੱਤਾ ਜਾ ਰਿਹਾ। ਤੇ ਇਹ ਚੀਜ਼ ਨੂੰ ਲੈ ਕੇ ਇੰਗਲੈਂਡ ਦੇ ਜਿਹੜੇ ਲੋਕ ਨੇ ਉਹ ਕਹਿੰਦੇ ਭਾਈ ਟੈਕਸ ਤਾਂ ਅਸੀਂ ਪੇ ਕਰਦੇ ਹਾਂ, 40-40% ਟੈਕਸ ਤੁਸੀਂ ਸਾਡੇ ਕੋਲੋਂ ਲੈਂਦੇ ਹੋ, ਤੇ ਅਜ਼ਾਈਲਮ ਸੀਕਰ ਜਿਹੜੇ ਨੇ ਉਹ ਆ ਕੇ, ਅਸੀਂ ਭਾਵੇਂ ਟੁੱਟੇ ਹੋਏ ਘਰਾਂ ਦੇ ਵਿੱਚ ਰਹਿੰਦੇ ਹੋਈਏ, ਪਰ ਅਜ਼ਾਈਲਮ ਸੀਕਰ ਜਿਹੜੇ ਨੇ ਉਹਨਾਂ ਨੂੰ ਤੁਸੀਂ ਹੋਟਲਾਂ 'ਚ ਰੱਖਿਆ ਹੋਇਆ। ਸੋ ਇਹਨੂੰ ਲੈ ਕੇ ਬਹੁਤ ਚਰਚਾ ਚੱਲੀ ਹੈ, ਸਰਕਾਰਾਂ ਦੇ ਉੱਤੇ ਬਹੁਤ ਦੋਸ਼ ਜਿਹੜੇ ਨੇ ਉਹ ਲੱਗਦੇ ਆਏ ਨੇ, ਤੇ ਬਹੁਤ ਪ੍ਰੋਟੈਸਟਰਸ ਨੇ ਕੀ ਕੀਤਾ ਵੀ ਉਹਨਾਂ ਹੋਟਲਾਂ ਦੇ ਆਲੇ ਦੁਆਲੇ ਜਾ ਕੇ ਵੀ ਪ੍ਰੋਟੈਸਟ ਕੀਤੇ ਆ ਜਿੱਥੇ ਅਜ਼ਾਈਲਮ ਸੀਕਰ ਰੱਖੇ ਹੋਏ ਨੇ। ਸੋ ਹੁਣ ਜਿਹੜੀ ਅਜ਼ਾਈਲਮ ਸੀਕਰਸ ਵਾਲੀ ਗੱਲ ਵੀ ਤੁਹਾਨੂੰ ਮੈਂ ਦੱਸ ਦਿੱਤੀ ਹੈ, ਇਹ ਵੀ ਕਲੀਅਰ ਹੋ ਗਈ। ਉਸ ਤੋਂ ਬਾਅਦ ਸਪਾਊਸ ਵਾਲੀ ਜਿਹੜੀ ਗੱਲ ਸੀ, ਜਨਵਰੀ ਚੜ੍ਹਦਿਆਂ ਹੀ ਸੰਨ 2024 ਜਦੋਂ ਚੜ੍ਹਿਆ ਨਾ, ਤੇ ਉਸ ਤੋਂ ਪਹਿਲਾਂ ਯਾਨੀ ਕਿ 23 ਦੇ ਅਖੀਰ ਦੇ ਵਿੱਚ ਇੱਕ ਰੂਲ ਆਇਆ ਸੀ ਕਿ ਹੁਣ ਸਟੂਡੈਂਟ ਜਿਹੜੇ ਨੇ ਉਹ ਆਪਣੇ ਸਪਾਊਸ ਨੂੰ ਨਹੀਂ ਲਿਆ ਸਕਦੇ। ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ 23 ਦੀ ਦਸੰਬਰ ਤੱਕ ਜਿਹੜੇ ਸਪਾਊਸ, ਯਾਨੀ ਕਿ ਜੇ ਕੋਈ ਲੜਕੀ ਆ ਰਹੀ ਹੈ ਸਟੱਡੀ ਕਰਨ ਤੇ ਉਹਦਾ ਹਸਬੈਂਡ ਆ ਸਕਦਾ, ਤੇ ਜੇ ਕੋਈ ਲੜਕਾ ਆ ਰਿਹਾ ਤੇ ਉਹਦੀ ਵਾਈਫ ਨਾਲ ਆ ਸਕਦੀ ਸੀ ਡਿਪੈਂਡੈਂਟ ਵੀਜ਼ੇ ਦੇ ਉੱਤੇ। ਸੋ 23 ਦੀ ਦਸੰਬਰ ਦੇ ਵਿੱਚ ਇਹ ਵੀ ਕਾਨੂੰਨ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ ਸੀ ਕਿ ਸਟੂਡੈਂਟ ਇਕੱਲਾ ਆਏਗਾ, ਭਾਵੇਂ ਉਹ ਮੈਰਿਡ ਹੈ, ਉਹਦੇ ਬੱਚੇ ਨੇ, ਉਹ ਕਿਸੇ ਤਰ੍ਹਾਂ ਵੀ ਹੈ, ਪਰ ਉਹ ਇੱਥੇ ਸਟੱਡੀ ਕਰਨ ਇਕੱਲਾ ਹੀ ਆ ਸਕਦਾ, ਉਹਦੇ ਨਾਲ ਉਹਦਾ ਸਪਾਊਸ, ਉਹਦੇ ਬੱਚੇ ਜਿਹੜੇ ਹੈਗੇ ਆ ਉਹ ਨਹੀਂ ਆ ਸਕਦੇ। ਸੋ ਇਹ ਵੱਡੇ ਚੇਂਜਸ ਜਿਹੜੇ ਨੇ ਯੂਕੇ ਦੀ ਇਮੀਗ੍ਰੇਸ਼ਨ ਦੇ ਵਿੱਚ ਆਏ ਨੇ, ਤੇ ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਸਿਟੀਜ਼ਨਸ਼ਿਪ ਦੇ ਉੱਤੇ ਵੀ ਇਹਦਾ ਇੱਕ ਵੱਡਾ ਰੂਲ ਜਿਹੜਾ ਹੈਗਾ ਕਾਨੂੰਨ ਆਏਗਾ ਕਿ ਉਹਦੀ ਵੀ ਜਿਹੜੀ ਹੈ ਜਿਹੜਾ ਇੱਕ ਟਾਈਮ ਟੇਬਲ ਹੈਗਾ, ਟਾਈਮ ਪੀਰੀਅਡ ਹੈਗਾ, ਮਾਫ ਕਰਨਾ, ਉਹ ਵਧਾ ਦਿੱਤਾ ਜਾਵੇਗਾ। ਸੋ ਇਹ ਵੱਡੇ ਚੇਂਜਸ ਨੇ, ਜਿਸ ਤੋਂ ਬਾਅਦ ਲੈ ਕੇ ਹੁਣ ਬਹੁਤ ਸਾਰੇ ਲੋਕ ਇਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਭਾਈ ਇਹ ਤਾਂ ਸਾਡੇ ਨਾਲ ਧੱਕਾ ਹੈ, ਕਿਉਂਕਿ ਅਸੀਂ ਤਾਂ ਆਲਰੇਡੀ 4-4 ਸਾਲ ਹੋ ਗਏ ਰਹਿੰਦਿਆਂ ਨੂੰ, ਤੇ ਸਾਨੂੰ ਤਾਂ ਉਮੀਦ ਲੱਗੀ ਹੋਈ ਸੀ ਕਿ ਅਸੀਂ ਪੰਜਵੇਂ ਸਾਲ ਆਪਣੀ ILR ਜਿਹੜੀ ਹੈ, ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰ ਦਿਆਂਗੇ। ਸੋ ਹੁਣ ਇੱਕ ਸਾਲ ਰਹਿੰਦਾ ਤੇ ਤੁਸੀਂ ਨਵੇਂ ਰੂਲ ਲਿਆ ਦਿੱਤੇ ਆ। ਜਾਂ ਤਾਂ ਇਸ ਤਰ੍ਹਾਂ ਹੁੰਦਾ ਨਾ ਵੀ ਇਹ ਕਹਿੰਦੇ ਵੀ ਜਿਹੜੇ ਅੱਜ ਤੋਂ ਆ ਰਹੇ ਨੇ ਉਹਨਾਂ ਵਾਸਤੇ ਰੂਲ ਹੈ, ਜਿਹੜੇ ਆ ਗਏ ਹੋਏ ਆ ਉਹ ਪੁਰਾਣੇ ਰੂਲਸ ਦੇ ਤਹਿਤ ਚੱਲਣਗੇ। ਸੋ ਇਹ ਬਹੁਤ ਸਾਰੇ ਲੋਕ ਜਿਹੜੇ ਇਹਦੇ ਨਾਲ ਅਫੈਕਟਡ ਹੋਣਗੇ। ਤੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਪਿਛਲੀ ਇੱਕ ਵੀਡੀਓ ਦੇ ਵਿੱਚ ਵੀ ਆਪਾਂ ਕਿ ਸਪਾਊਸ ਵੀਜ਼ਾ ਜਿਹੜੇ ਲੋਕ ਵਿਆਹ ਕਰਵਾਉਂਦੇ ਨੇ, ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਦੋ ਕੰਟਰੀਜ਼ ਦੇ ਲੋਕ ਨੇ ਜਿਹੜੇ ਵਿਆਹ ਕਰਵਾਉਂਦੇ ਨੇ ਆਪਣੀਆਂ ਪਿਛਲੀਆਂ ਕੰਟਰੀਆਂ ਦੇ ਵਿੱਚ ਜਾ ਕੇ, ਉਹਦੇ ਵਿੱਚ ਪਾਕਿਸਤਾਨੀ ਪਹਿਲੇ ਨੰਬਰ ਤੇ ਨੇ, ਦੂਸਰੇ ਆਪਣੇ ਇੰਡੀਅਨ ਨੇ। ਸੋ ਇਹ ਕੀ ਕਰਦੇ ਆ ਵੀ ਵਿਆਹ ਉੱਥੇ ਕਰਵਾਉਂਦੇ ਆ, ਮਤਲਬ ਰੂਲ ਹੈ, ਮੈਂ ਤੁਹਾਨੂੰ ਦੱਸਣ ਲੱਗਿਆ ਇੰਗਲੈਂਡ ਦਾ, ਕਿ ਸਪਾਊਸ ਜਿਹੜਾ ਹੈਗਾ ਤੁਹਾਡਾ, ਉਹ ਜੇ ਤੁਸੀਂ ਆਪਣੀ ਕੰਟਰੀ ਤੋਂ ਉਹਨਾਂ ਨੂੰ ਵਿਆਹ ਕੇ ਲਿਆਉਣਾ ਤੇ ਉਹਦੀਆਂ ਵੀ ਰਿਕੁਆਇਰਮੈਂਟਸ ਹੁੰਦੀਆਂ ਸੀ, ਇੰਗਲਿਸ਼ ਦੀ ਰਿਕੁਆਇਰਮੈਂਟ ਹੁੰਦੀ ਸੀ। ਉਸ ਤੋਂ ਬਾਅਦ ਇੱਧਰਲੇ ਪਾਰਟਨਰ ਨੇ ਕੀ ਕਰਨਾ, ਜਿਹਨੇ ਸੱਦਣਾ, ਉਹਦੀ ਇਨਕਮ ਹੋਣੀ ਚਾਹੀਦੀ ਸੀ ਤਕਰੀਬਨ 18 ਕੁ ਹਜ਼ਾਰ, ਜਿਹੜੀ ਪਹਿਲਾਂ ਦੱਸੀ ਜਾਂਦੀ ਹੈ ਕਿ 18 ਕੁ ਹਜ਼ਾਰ ਐਨੂਅਲ ਇਨਕਮ ਚਾਹੀਦੀ ਸੀ। ਸੋ ਹੁਣ ਉਹਨੂੰ ਵਧਾ ਕੇ 38,000 ਦੇ ਕਰੀਬ ਕਰ ਦਿੱਤਾ ਗਿਆ। ਤੇ ਇਹ ਚੀਜ਼ ਵੀ ਬੜੀ ਇਫੈਕਟਡ ਹੋਈ ਹੈ, ਜਿਹਦੇ ਨਾਲ ਵੱਡਾ ਫਰਕ ਜਿਹੜਾ ਹੈਗਾ, ਵੱਡਾ ਘਾਟਾ ਪਿਆ ਉਹ ਪਾਕਿਸਤਾਨੀ ਕਮਿਊਨਿਟੀ ਨੂੰ ਤੇ ਇੰਡੀਅਨ ਕਮਿਊਨਿਟੀ ਨੂੰ, ਜਿਨ੍ਹਾਂ ਨੇ ਵਿਆਹ ਕਰਵਾਏ ਹੋਏ ਸੀ, ਜਿਨ੍ਹਾਂ ਦੇ ਸਪਾਊਸ ਉਧਰ ਸੀ, ਤਿਆਰੀਆਂ ਕਰ ਰਹੇ ਸੀ, ਜਾਂ ਫਿਰ ਕਈਆਂ ਦੇ ਠਾਕੇ ਲੱਗੇ ਹੋਏ ਸੀਗੇ, ਕਈਆਂ ਨੇ ਸੋਚਿਆ ਹੋਇਆ ਸੀ। ਸੋ ਹੁਣ ਉਹ ਸਾਰਿਆਂ ਦੇ ਕਿਤੇ ਨਾ ਕਿਤੇ ਵਿਰਾਮ ਲੱਗ ਗਿਆ ਕਿ ਭਾਈ ਸਾਲ ਦੀ 38,000 ਇਨਕਮ ਕੱਢਣੀ ਜਿਹੜੀ ਹੈ ਉਹ ਇੰਪੋਸੀਬਲ ਦੇ ਬਰਾਬਰ ਹੈ, ਜਿਹੋ ਜਿਹੇ ਹਾਲਾਤ ਚੱਲ ਰਹੇ ਨੇ ਕੋਵਿਡ ਤੋਂ ਬਾਅਦ। ਕੋਈ ਬਹੁਤ ਵੱਡੀ ਜੌਬ ਹੈ ਜਿਹੜੀ ਕੋਈ ਕਰ ਰਿਹਾ, ਕੋਈ ਹਾਈ ਲੈਵਲ ਜੌਬ ਕਰ ਰਿਹਾ, ਉਹਦੀ 38,000 ਹੋ ਸਕਦੀ ਹੈ, ਪਰ ਆਮ ਜਿਹੜੀਆਂ ਜੌਬਾਂ ਨੇ ਇੱਥੇ ਉਹ 16-17 ਹਜ਼ਾਰ ਜਾਂ 20,000, 24,000 ਤੱਕ ਦੀਆਂ ਜੌਬਾਂ ਹੈਗੀਆਂ। ਸੋ ਉਹਦੇ ਵਿੱਚ ਫਿਰ ਆਪਣਾ ਸਪਾਊਸ ਵੀ ਜਿਹੜਾ ਨਹੀਂ ਸੱਦਿਆ ਜਾ ਸਕਦਾ। ਸੋ ਇਹ ਵੱਡੇ ਮੇਜਰ ਜਿਹੜੇ ਚੇਂਜਸ ਹੈਗੇ ਆ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਲਿਆਂਦੇ ਗਏ ਆ। ਇਹ ਕਿਸ ਦਿਨ ਤੋਂ ਪਾਸ ਹੁੰਦੇ ਨੇ, ਕਿਸ ਦਿਨ ਤੋਂ ਲਾਗੂ ਹੁੰਦੇ ਨੇ, ਇਹ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਆਪਾਂ ਜਦੋਂ ਵੀ ਅਪਡੇਟ ਆਉਂਦੀ ਹੈ ਤੇ ਉਹਦੇ ਉੱਤੇ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਜਾਣਕਾਰੀ ਦੇ ਰੂਪ ਦੇ ਵਿੱਚ ਦਿਆਂਗੇ ਜੀ।
ਦਲਜੀਤ ਸਿੰਘ ਜੀ, ਜੋ ਲੋਕ ਹਜੇ ਯੂਕੇ ਵਿੱਚ ਆ ਕੇ ਬਸਣ ਦੀ ਜਾਂ ਯੂਕੇ ਵਿੱਚ ਆਪਣੀ ਲਾਈਫ ਸੈੱਟ ਕਰਨ ਦੀ ਸੋਚ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਤੁਸੀਂ?
ਦੇਖੋ, ਇੰਗਲੈਂਡ ਦੇ ਵਿੱਚ ਨਾ ਸਭ ਤੋਂ ਪਹਿਲੀ ਵੱਡੀ ਗੱਲ ਇਹ ਸੀ ਵੀ ਮੰਨਿਆ ਜਾਂਦਾ ਨਾ, ਹੁਣ ਅਸੀਂ ਵੀ ਜਦੋਂ ਕਿਤੇ ਰਹਿੰਦੇ ਹੁੰਦੇ ਸੀ, ਅੱਜ ਚਲੋ ਇੰਗਲੈਂਡ ਦੇ ਵਿੱਚ ਅਸੀਂ ਵੀ ਇੱਥੋਂ ਦੇ ਨਾਗਰਿਕ ਬਸ਼ਿੰਦੇ ਬਣ ਚੁੱਕੇ ਹਾਂ, ਪਰ ਜਦੋਂ ਕਿਤੇ ਪੰਜਾਬ 'ਚ ਹੁੰਦੇ ਸੀ ਜਾਂ ਕਿਤੇ ਹੋਰ ਮੁਲਕਾਂ ਦੇ ਵਿੱਚ ਇਹ ਸੁਣੀਦਾ ਹੁੰਦਾ ਸੀ ਵੀ ਦੁਨੀਆ ਦਾ ਇਕਲੌਤਾ ਮੁਲਕ ਹੈ ਜਿਹੜਾ ਪੇਪਰ ਦਿੰਦਾ ਹੀ ਨਹੀਂ ਕਦੀ, ਜਿਹੜਾ ਕਦੇ ਪੇਪਰ ਦਿੰਦਾ ਹੀ ਨਹੀਂ। ਸੋ ਗੱਲ ਵੀ ਕਿਤੇ ਨਾ ਕਿਤੇ ਠੀਕ ਸੀ ਵੀ ਇੱਥੇ ਆ ਕੇ ਤੁਸੀਂ ਕੱਚੇ ਰਹਿ ਲਓ, ਟੂਰਿਸਟ ਵੀਜ਼ੇ ਦੇ ਉੱਤੇ ਆ ਜਾਓ, ਤਾਂ ਤੁਹਾਡੇ ਕੋਈ ਵੀ ਪੱਕੇ ਹੋਣ ਦੇ ਅੱਗੋਂ ਚਾਂਸ ਨਹੀਂ ਹੈਗੇ। ਇਨਫੈਕਟ ਤੁਸੀਂ ਇੱਥੇ ਕਿਸੇ ਲੜਕੀ ਦੇ ਨਾਲ ਵਿਆਹ ਕਰਦੇ ਹੋ, ਲੜਕੇ ਦੇ ਨਾਲ ਵਿਆਹ ਕਰਦੇ ਹੋ, ਤਾਂ ਉਹ ਇੱਕ ਰਸਤਾ ਅੱਗੇ ਅੱਗੇ ਜਾ ਕੇ ਘੁੰਡੀਆਂ ਜਿਵੇਂ ਵਕੀਲ ਲੱਭਦੇ ਹੁੰਦੇ ਆ, ਉਹ ਲੱਭ ਕੇ ਤੇ ਉਹ ਮਤਲਬ ਕਿ ਉਹ ਪੱਕੇ ਹੋਇਆ ਜਾ ਸਕਦਾ ਸੀ। ਸੋ ਉਸ ਦੇ ਬਾਵਜੂਦ ਵੀ ਆਪਾਂ ਦੇਖੀਏ ਨਾ, ਜਦੋਂ ਮੈਂ ਇਹ ਆਮ ਸੋਚਦਾ ਹੁੰਦਾ, ਜਦੋਂ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਘੁੰਮੀਦਾ, ਮਤਲਬ ਕਿ ਇੰਨੀ ਜਨਤਾ ਜਿਹੜੀ ਸਾਡੇ ਬਾਹਰਲੇ ਮੁਲਕਾਂ ਤੋਂ ਆ ਗਈ ਹੈ, ਭਾਵੇਂ ਆਪਾਂ ਇੰਡੀਅਨਸ ਦੀ ਗੱਲ ਕਰ ਲਈਏ, ਪਾਕਿਸਤਾਨੀ ਕਹਿ ਲਈਏ, ਫਿਰ ਅਫਰੀਕਨ ਲੋਕ ਬਹੁਤ ਆ ਗਏ ਆ, ਫਿਰ ਅਰਬੀ ਲੋਕ ਬਹੁਤ ਆ ਗਏ ਆ। ਸੋ ਇਹ ਸਾਰਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਫਿਰ ਹੈਰਾਨੀ ਹੁੰਦੀ ਹੈ ਕਿ ਭਾਈ ਇਹ ਉਹ ਮੁਲਕ ਹੈ ਜਿਹੜਾ ਕਹਿੰਦਾ ਸੀ ਅਸੀਂ ਕਿਸੇ ਨੂੰ ਪੱਕੇ ਨਹੀਂ ਕਰਦੇ, ਪਰ ਅੱਜ ਇੱਥੇ ਗੋਰੇ ਨਹੀਂ ਲੱਭਦੇ, ਯਾਨੀ ਕਿ ਬ੍ਰਿਟਿਸ਼ ਲੋਕ ਤੁਹਾਨੂੰ ਲੱਭਣੇ ਔਖੇ ਹੋ ਜਾਂਦੇ ਆ ਜਿੱਥੇ ਜਿੱਥੇ ਆਪਣੇ ਖਾਸ ਏਰੀਏ ਕਹਿ ਲਈਏ, ਵੱਡੇ ਵੱਡੇ ਸ਼ਹਿਰਾਂ ਦੇ ਟਾਊਨ ਨੇ, ਉੱਥੇ ਗੋਰੇ ਨਹੀਂ ਤੁਹਾਨੂੰ ਲੱਭਦੇ। ਸੋ ਇੰਨੀ ਸਖਤਾਈ ਦੇ ਬਾਵਜੂਦ ਵੀ ਇੱਥੇ ਇੰਨੇ ਇਮੀਗ੍ਰੈਂਟਸ ਜਿਹੜੇ ਆ ਕੇ ਤੇ ਉਹ ਸੈਟਲ ਹੋ ਗਏ, ਸਿਟੀਜ਼ਨਸ਼ਿਪ ਲੈ ਚੁੱਕੇ ਨੇ। ਤੇ ਪਿਛਲੇ ਦਿਨੀ ਇੱਕ ਇਹ ਵੀ ਵਿਵਾਦ ਉੱਠਿਆ ਕਿ ਭਾਈ ਕਈ ਐਸੇ ਏਰੀਏ ਨੇ ਇੰਗਲੈਂਡ ਦੇ, ਹੁਣ ਮੈਂ ਉਹ ਸ਼ਹਿਰ ਦਾ ਨਾਮ ਭੁੱਲ ਗਿਆ, ਦੋ ਤਿੰਨ ਸ਼ਹਿਰਾਂ ਦਾ ਨਾਮ ਉਹਨਾਂ ਨੇ ਲਿਖਿਆ ਸੀ ਕਿ ਜਿੱਥੇ ਐਡਲਟਸ, ਯਾਨੀ ਕਿ ਜਿਹੜੇ ਲੋਕ ਨੇ ਉੱਥੇ ਰਹਿਣ ਵਾਲੇ ਬਾਹਰੋਂ ਆਏ ਹੋਏ, ਉਹਨਾਂ ਨੂੰ ਇੰਗਲਿਸ਼ ਦਾ ABC ਤੱਕ ਵੀ ਨਹੀਂ ਆਉਂਦਾ। ਮਤਲਬ ਕਿ ਉਹ ਲੋਕ ਵੀ ਆ ਕੇ ਕਹਿੰਦੇ ਵਸੇ ਹੋਏ ਨੇ ਸਾਡੇ ਮੁਲਕ 'ਚ, ਜਿਨ੍ਹਾਂ ਨੂੰ ਇੰਗਲਿਸ਼ ਦਾ ABC ਵੀ ਨਹੀਂ ਆਉਂਦਾ, ਉਹ ਸਾਡੇ ਨਾਲ ਕਮਿਊਨੀਕੇਟ ਨਹੀਂ ਕਰ ਸਕਦੇ। ਤੇ ਉਹ ਮਤਲਬ ਕਿ ਐਸੇ ਬਹੁਤ ਸਾਰੇ ਲੋਕ ਨੇ ਜਿਹੜੇ ਇੰਗਲੈਂਡ ਦੀ ਧਰਤੀ ਦੇ ਉੱਤੇ ਆ ਗਏ ਆ ਤੇ ਕਮਿਊਨੀਕੇਸ਼ਨ ਦੀ ਪ੍ਰੋਬਲਮ ਵੀ ਇੱਥੋਂ ਦੇ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਆਉਂਦੀ ਆ। ਸੋ ਬਾਕੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲਿਆਂ ਲਈ ਕੀ ਮੈਸੇਜ ਹੈਗਾ, ਆਉਣ ਵਾਲਿਆਂ ਲਈ ਮੈਸੇਜ ਤਾਂ ਭਾਈ ਸਾਡਾ ਆਪਾਂ ਤਾਂ ਦੱਸ ਦੇਣੀ ਹੁੰਦੀ ਹੈ ਗੱਲਬਾਤ, ਪਰ ਆਉਣ ਵਾਲੇ ਕਿਹੜਾ ਰੁਕਦੇ ਆ? ਉਹ ਜੇ ਕਿਸੇ ਨੇ ਆਉਣਾ ਹੈ ਤੇ ਉਹਨੇ ਆ ਹੀ ਜਾਣਾ, ਉਹਨੂੰ ਬੇਸ਼ੱਕ ਕਹਿ ਦਿਓ। ਹੁਣ ਤੁਹਾਨੂੰ ਦੱਸੀ ਹੈ ਗੱਲ ਵੀ ਇੰਗਲੈਂਡ ਬਾਰੇ ਗੱਲ ਇਹ ਪ੍ਰਚਲਿਤ ਸੀ ਵੀ ਇਹ ਪੇਪਰ ਨਹੀਂ ਦਿੰਦਾ, ਤੇ ਤਾਂ ਵੀ ਇੰਗਲੈਂਡ ਭਰ ਗਿਆ। ਸੋ ਜੇ ਮੰਨਿਆ ਜਾਂਦਾ ਹੈ, ਉਹ ਗੱਲ ਸਾਡੀ ਮੰਨ ਕੇ ਕੋਈ ਉੱਥੇ ਰਹਿ ਜਾਂਦਾ ਤੇ ਫਿਰ ਇੰਗਲੈਂਡ ਦੇ ਵਿੱਚ ਕੋਈ ਇਮੀਗ੍ਰੈਂਟ ਹੁੰਦਾ ਹੀ ਨਾ, ਹਨਾ। ਸੋ ਆਉਣ ਵਾਲਿਆਂ ਨੇ ਆਈ ਜਾਣਾ, ਇਹ ਰਾਹ ਲੱਭੀ ਜਾਂਦੇ ਰਹੇ ਪੱਕੇ ਹੋਣ ਵਾਲੇ, ਕੋਈ ਕਿਸੇ ਤਰੀਕੇ ਨਾਲ ਲੱਭ ਲੈਂਦਾ, ਕੋਈ ਕਿਸੇ ਤਰੀਕੇ ਨਾਲ। ਪਰ ਮੈਂ ਇਹ ਵੀ ਦੱਸ ਦਵਾਂ ਵੀ ਇੰਗਲੈਂਡ ਦੀ ਐਸੀ ਧਰਤੀ ਮੈਂ ਦੇਖੀ ਹੈ ਜਿੱਥੇ ਤਕਰੀਬਨ 35-35 ਸਾਲ ਹੋ ਗਏ ਕਈ ਲੋਕਾਂ ਨੂੰ ਜਿਨ੍ਹਾਂ ਦੇ ਪੇਪਰ ਨਹੀਂ ਬਣੇ ਤੇ ਉਹ ਕੰਮ ਕਰੀ ਜਾ ਰਹੇ ਆ, ਬਜ਼ੁਰਗ ਹੋ ਗਏ ਆ, ਵਿਆਹਾਂ ਦੀ ਉਮਰ ਉਹਨਾਂ ਦੀ ਲੰਘ ਚੁੱਕੀ ਹੈ, ਪਰ ਉਹ ਫਿਰ ਵੀ ਕੰਮ ਕਰੀ ਜਾ ਰਹੇ ਆ ਤੇ ਪੇਪਰ ਉਹਨਾਂ ਦੇ ਨਹੀਂ ਬਣੇ ਕਿਉਂਕਿ ਉਹ ਲੱਗਾ ਹੀ ਨਹੀਂ, ਦਾਅ ਹੀ ਨਹੀਂ ਲੱਗਾ ਪੇਪਰ ਬਣਨ ਦਾ। ਜੀ।
ਜੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਹੁਣ ਜੋ ਯੂਕੇ ਵਿੱਚ ਆਉਣ ਦੀ ਸੋਚ ਰਹੇ ਨੇ, ਉਹ ਆਪਣਾ ਸਾਰਾ ਕੁਝ ਪਹਿਲਾਂ ਤੋਂ ਹੀ ਕੈਲਕੂਲੇਟ ਕਰਕੇ ਹੀ ਯੂਕੇ 'ਚ ਆਉਣ, ਕਿਤੇ ਬਾਅਦ 'ਚ ਉਹਨਾਂ ਨੂੰ ਪਰੇਸ਼ਾਨੀਆਂ ਹੋਣ। ਤੇ ਥੋੜ੍ਹਾ ਤੁਹਾਨੂੰ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।